ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ। ਜਿਸ ਬਾਣੀ ਨੂੰ ਪੜ੍ਹ ਕੇ ਖਾਲਸਾ ਜੀ ਜੋ ਪੁੱਤਰ ਹਨ ਪਰਮੇਸ਼ਰ ਵਾਹਿਗੁਰੂ ਦੇ ਸਿੱਖ ਹਨ, ਉਹ ਗੁਰਸਿੱਖ ਬਣ ਜਾਂਦੇ। ਤੀਜੇ ਪਾਤਸ਼ਾਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗੱਤਿਆਂ ਦੀ ਗਤ, ਨਿਧਿਰਿਆਂ ਦੀ ਧਿਰ, ਅਨੇਕਾਂ ਜਿਨ੍ਹਾਂ ਨੂੰ ਖਾਲਸਾ ਜੀ ਵਰ ਹਨ, ਤੇਰਾਂ ਪ੍ਰਕਾਰ ਦੇ ਵਰ ਮਹਾਰਾਜ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਬਖਸ਼ੇ। ਉਹ ਸਤਿਗੁਰੂ ਜੀ ਆਪਣੀ ਬਾਣੀ ਵਿੱਚ ਬਚਨ ਕਰਦੇ, ਕਹਿੰਦੇ ਬਾ ਬਾਣੀਆਂ ਕਹਾਣੀਆਂ ਪੁੱਤ ਸੁਪਿਤ ਸੁਪੁੱਤ ਕਰੇਨ। ਜਿਹੜੀਆਂ ਖਾਲਸਾ ਜੀ ਗੁਰੂ ਦੀਆਂ ਸਾਖੀਆਂ ਹਨ ਜਾਂ ਗੁਰੂ ਮਹਾਰਾਜ ਦੇ ਜੋ ਬਚਨ ਹਨ, ਗੁਰੂ ਕੇ ਬਚਨ ਕੀ ਹੈ? ਬਾਣੀ, ਜੋ ਮਹਾਰਾਜ ਨੇ ਆਪਣੇ ਮੁਖ ਤੋਂ ਉਚਾਰਣਾ ਕੀਤੀ ਹੈ, ਜਾਂ ਖਾਲਸਾ ਜੀ ਗੁਰੂ ਮਹਾਰਾਜ ਦੇ ਜੀਵਨ ਦੀਆਂ ਜੋ ਸਾਖੀਆਂ ਹਨ, ਜਾਂ ਗੁਰ ਇਤਿਹਾਸ ਹੈ, ਜਾਂ ਜਿਹੜੇ ਵੱਡੇ ਵਡੇਰਿਆਂ ਦੀਆਂ ਸਲਾਹਾਂ ਹਨ ਜਿਨ੍ਹਾਂ ਨੇ ਖਾਲਸਾ ਜੀ ਪਰਮੇਸ਼ਰ ਦੇ ਰਸਤੇ ਤੇ ਚੱਲਣਾ ਕੀਤਾ ਹੈ। ਸਤਿਗੁਰੂ ਜੀ ਮਹਾਰਾਜ ਕਹਿੰਦੇ ਗੁਰ ਜਿਹੜੀਆਂ ਸਤਿਗੁਰ ਦੀਆਂ ਸਾਖੀਆਂ ਹਨ, ਉਹ ਖਾਲਸਾ ਜੀ ਸਿੱਖ ਰੂਪੀ ਜਿਹੜੇ ਪੁੱਤਰ ਹਨ ਉਹਨਾਂ ਨੂੰ ਗੁਰਮੁਖ ਬਣਾ ਦਿੰਦੀਆਂ ਹਨ, ਗੁਰਮੁਖ ਪੁੱਤਰ ਬਣਾ ਦਿੰਦੀਆਂ ਹਨ। ਗੁਰੂ ਕੀਆਂ ਗੱਲਾਂ, ਗੁਰੂ ਕੀਆਂ ਬਾਤਾਂ, ਖਾਲਸਾ ਜੀ ਇਹ ਜੋ ਬਾਣੀ ਹੈ ਗੁਰੂ ਕੀਆਂ ਬਾਤਾਂ ਹਨ। ਜਿਹੜਾ ਇਹਨੂੰ ਪੜ੍ਹੇਗਾ ਉਹ ਗੁਰੂ ਮਹਾਰਾਜ ਦਾ ਪੁੱਤਰ ਨਹੀਂ ਸਪੁੱਤਰ ਬਣੇਗਾ। ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਜੇ ਸਤਿਗੁਰੂ ਭਾਵੈ ਸੋ ਮੰਨ ਲੈਣ ਸੇਈ ਕਰਮ ਕਰੇਨ। ਜੋ ਗੁਰੂ ਮਹਾਰਾਜ ਦੇ ਜੀਵਨ ਵਿੱਚ ਸਾਖੀਆਂ ਦੀਆਂ ਬਰਕਤਾਂ ਹਨ ਖਾਲਸਾ ਜੀ, ਜੋ ਚੰਗੀਆਂ ਗੱਲਾਂ ਨੇਕੀ ਵਾਲੀਆਂ ਗੱਲਾਂ ਬਾਣੀ ਦੱਸਦੀ ਹੈ ਵੀ ਨੇਕੀ ਕਰੋ, ਚੰਗੇ ਗੁਣ ਅਪਣਾਓ, ਭਗਤੀ ਕਰੋ, ਨਾਮ ਜਪੋ, ਅੰਮ੍ਰਿਤ ਵੇਲੇ ਜਾਗੋ, ਸੇਵਾ ਸਿਮਰਨ ਅਭਿਆਸ ਕਰੋ, ਭਜਨ ਕਰੋ ਪਰਮੇਸ਼ਰ ਵਾਹਿਗੁਰੂ ਦਾ, ਲੁਕਾਈ ਦਾ ਭਲਾ ਕਰੋ, ਪਰਉਪਕਾਰ ਕਰੋ। ਇਹ ਜੋ ਗੁਣ ਹਨ ਜਿਹੜੇ ਗੁਰੂ ਕੇ ਸਿੱਖ ਹਨ, ਗੁਰਮੁਖ ਪਿਆਰੇ ਹਨ, ਉਹ ਗੁਰੂ ਮਹਾਰਾਜ ਦੇ ਭਾਣੇ ਨੂੰ, ਗੁਰੂ ਮਹਾਰਾਜ ਦੇ ਬਚਨਾਂ ਨੂੰ ਯਕੀਨ ਲਿਆ ਕੇ ਮੰਨਦੇ ਹਨ ਤੇ ਉਹੀ ਕਰਮ ਕਰਦੇ ਹਨ ਜੋ ਸਤਿਗੁਰਾਂ ਨੂੰ ਭਾਉਂਦੇ ਹਨ। ਤੇ ਖਾਲਸਾ ਜੀ ਇਹ ਬਚਨ ਮਹਾਰਾਜ ਦੀ ਬਾਣੀ ਵਿੱਚ ਹਨ। ਤੇ ਦੂਜੇ ਪਾਸੇ ਖਾਲਸਾ ਜੀ ਇਹ ਵੀ ਉਹ ਕਰ ਸਕਦੇ ਜਿਨ੍ਹਾਂ ਦਾ ਗੁਰੂ ਪੂਰਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਆਪ ਨਿਰੰਕਾਰ ਨਿਰੰਜਣ ਸਰੂਪ ਸਤਿਗੁਰੂ ਅਕਾਲ ਪੁਰਖ ਜੀਆਂ ਦਾ ਰੂਪ ਧਰਤੀ ਤੇ ਪ੍ਰਗਟ ਹੋਏ ਤੇ ਖਾਲਸਾ ਜੀ ਦਸ ਪਾਤਸ਼ਾਹੀਆਂ ਦੇ ਵਿੱਚ ਆਪਣੀ ਜੋਤ ਵਰਤਾ ਕੇ ਫਿਰ ਗਿਆਰ੍ਹਵੀਂ ਪਾਤਸ਼ਾਹੀ ਭਾਵ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਸਤਿਗੁਰੂ ਜੀ ਆਸਣ ਲਾ ਕੇ ਬੈਠੇ ਹੋਏ ਹਨ।
ਤੇ ਮਹਾਰਾਜ ਸੱਚੇ ਪਾਤਸ਼ਾਹ ਪੂਰੇ ਹਨ। ਪੂਰੇ ਕੀ ਕੀਤੀ ਜਿਹੜੀ ਬਾਣੀ ਹੈ, ਪੂਰੇ ਦੇ ਮੁਖਰੋਂ ਜੋ ਬਾਣੀ ਉਚਾਰੀ ਹੈ ਉਹ ਵੀ ਪੂਰੀ ਹੈ, ਸਮਰੱਥਾ ਦੀ ਮਾਲਕ ਹੈ। ਧੁਰ ਕੀ ਬਾਣੀ ਆਈ, ਧੁਰੋਂ ਆਈ ਹੈ ਖਾਲਸਾ ਜੀ, ਧੁਰ ਤੋਂ, ਧੁਰ ਭਾਵ ਪਰਮੇਸ਼ਰ ਤੋਂ, ਧੁਰ ਭਾਵ ਆਦਿ ਤੋਂ, ਜਿਹਨੂੰ ਮਹਾਰਾਜ ਨੇ ਕਹਿਣਾ ਕੀਤਾ ਹੈ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਹ ਧੁਰ ਤੋਂ ਬਾਣੀ ਆਈ ਹੈ, ਜਿਹਨੂੰ ਕਹਿਣਾ ਕੀਤਾ ਹੈ ਇੱਕ ਓੰਕਾਰ, ਉਸ ਵਾਹਿਗੁਰੂ ਜੀ ਤੋਂ ਬਾਣੀ ਆਈ ਹੈ ਖਾਲਸਾ ਜੀ। ਤਿਨ ਸਗਲੀ ਚਿੰਤ ਮਿਟਾਈ, ਜਿਹਨੇ ਸਾਰੀਆਂ ਚਿੰਤਾਵਾਂ ਮਿਟਾ ਦਿੱਤੀਆਂ ਜਿਹੜਾ ਇਹਨੂੰ ਪੜ੍ਹਦਾ ਹੈ। ਤੇ ਖਾਲਸਾ ਜੀ, ਜਿਨ੍ਹਾਂ ਦਾ ਗੁਰੂ ਹੀ ਅੰਨ੍ਹਾ ਹੋਵੇ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਆਪਾਂ ਸਾਰੇ ਸਿਆਣੇ ਹਾਂ। ਧਰਤੀ ਤੇ ਝਾਤ ਮਾਰ ਕੇ ਵੇਖੋ ਖਾਲਸਾ ਜੀ, ਝੂਠੇ ਗੁਰੂ ਨੇ ਜ਼ਿਆਦਾ ਝੂਠੇ, ਜਿਨ੍ਹਾਂ ਦਾ ਆਪਣਾ ਕੋਈ ਜਪ ਤਪ ਨਹੀਂ, ਕੋਈ ਖਾਲਸਾ ਜੀ ਸ਼ੁਭ ਗੁਣ ਨਹੀਂ, ਅੰਮ੍ਰਿਤ ਵੇਲਾ ਪੱਲੇ ਨਹੀਂ, ਬਾਣੀ ਪੜ੍ਹਨੀ ਆਉਂਦੀ ਨਹੀਂ, ਬਾਣੀ ਸ਼ੁੱਧ ਉਚਾਰਨ ਨਹੀਂ ਕਰ ਸਕਦੇ, ਗੁਰੂ ਕੀ ਬਾਣੀ ਦੀ ਕਥਾ ਨਹੀਂ ਕਰ ਸਕਦੇ, ਗੁਰੂ ਕੇ ਸ਼ਬਦ ਦਾ ਉਪਦੇਸ਼ ਕੀ ਦੇਣਗੇ। ਬਹੁਤ ਸਾਰੇ ਇਹੋ ਜਿਹੇ ਬਾਬੇ ਹਨ ਖਾਲਸਾ ਜੀ, ਜੇ ਤੁਸੀਂ ਕਿਤੇ ਪਰਖ ਕਰਨੀ ਹੋਵੇ ਨਾ, ਸੰਗਤ ਗੁਰੂ ਕੀ ਪਰਮੇਸ਼ਰ ਰੂਪ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਵਿੱਚ ਵਾਹਿਗੁਰੂ ਵਸਦਾ ਹੈ। ਪਰ ਖਾਲਸਾ ਜੀ ਸੰਗਤ ਪਛਾਣ ਵੀ ਸਕਦੀ ਹੈ ਕਿ ਇਹ ਪੂਰਾ ਹੈ ਸਾਧੂ ਕਿ ਅਧੂਰਾ ਹੈ। ਗੁਰੂ ਤੇ ਪੂਰਾ ਹੈ ਸਾਡੇ ਕੋਲੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪੂਰੇ ਸੰਪੂਰਨ ਹਨ, ਸਰਬ ਸ਼ਕਤੀਮਾਨ ਹਨ। ਜਿਹੜੇ ਅੱਗੇ ਸਾਧ ਹਨ ਖਾਲਸਾ ਜੀ, ਜਿਹੜੇ ਵੱਡੇ ਵੱਡੇ ਕਿੰਨਾ ਕਿੰਨਾ ਪੈਸਾ ਲੈ ਕੇ ਜਾਂਦੇ, ਤੁਸੀਂ ਕਦੇ ਉਹਨਾਂ ਨੂੰ ਇਹ ਗੱਲ ਕਹਿ ਦਿਓ ਕਿ ਲੜੀਵਾਰ ਸਰੂਪ ਦੇ ਵਿੱਚੋਂ ਹੁਕਮਨਾਮਾ ਲੈ ਕੇ ਵਿਖਾਓ, ਉਹਨਾਂ ਨੂੰ ਹੁਕਮਨਾਮਾ ਲੈਣਾ ਨਹੀਂ ਆਉਂਦਾ। ਤੇ ਖਾਲਸਾ ਜੀ ਫਿਰ ਇਹ ਕਹਿ ਦਿਓ, ਜੇ ਕੋਈ ਵੱਡਾ ਹੀ ਸਾਧ ਹੈ ਉਹਨੂੰ ਕਹਿ ਦਿਓ ਵੀ ਸਾਡੇ ਗੁਰੂ ਘਰ ਲੜੀਵਾਰ ਕਥਾ ਚੱਲਦੀ ਹੈ ਮਹਾਰਾਜ ਦੀ, ਤੇ ਅਸੀਂ ਬਚਨ ਬੋਲਾਂਗੇ, ਪੰਕਤੀ ਬੋਲਾਂਗੇ, ਤੂੰ ਉਹਦੇ ਅਰਥ ਕਰਨੇ ਆ। ਲੜੀਵਾਰ ਸਰੂਪ ਤੋਂ ਲੜੀਵਾਰ ਖਾਲਸਾ ਜੀ ਅੱਖਰ ਕੋਈ ਨਹੀਂ ਪੜ੍ਹ ਸਕਦਾ। ਕੌਣ ਪੜ੍ਹੂਗਾ? ਪੜ੍ਹ ਕੇ ਖਾਲਸਾ ਜੀ ਘੋਟੇ ਲਾ ਲਾ ਕੇ ਘਰੋਂ ਆਉਂਦੇ ਤੇ ਸੁਣਾਉਂਦੇ ਆ, ਉਹਦਾ ਕਿਸੇ ਤੇ ਕੀ ਅਸਰ ਹੋਣਾ? ਅਸਰ ਉਹਦਾ ਹੁੰਦਾ ਜਿਹੜਾ ਖਾਲਸਾ ਜੀ ਅਚ ਅਚਨਚੇਤ ਬੋਲਦਾ, ਅਚੰਭੇ ਨਾਲ ਬੋਲਦਾ, ਗੁਰੂ ਕੀ ਕਲਾ ਨਾਲ ਬੋਲਦਾ, ਜਿਹਨੂੰ ਸਤਿਗੁਰੂ ਬੁਲਾਉਂਦੇ ਹਨ। ਜਿਹਨੇ ਖਾਲਸਾ ਜੀ ਕੁਝ ਆਪਣਾ ਜਪ ਤਪ ਕੀਤਾ ਹੋਵੇ ਉਹ ਬੋਲੂਗਾ ਤੇ ਕਿਸੇ ਤੇ ਅਸਰ ਹੋਊਗਾ, ਨਹੀਂ ਤੇ ਮੇਰੇ ਵਰਗੇ ਖਾਲਸਾ ਜੀ ਲੱਖਾਂ ਤੁਰੇ ਫਿਰਦੇ ਆ ਗੱਲਾਂ ਕਰਨ ਵਾਲੇ। ਤੇ ਜਿਨ੍ਹਾਂ ਦਾ ਗੁਰੂ ਅੰਨ੍ਹਾ ਹੈ, ਅੰਧਲਾ ਹੈ, ਉਹਦੇ ਪਰਥਾਏ ਵੀ ਸਤਿਗੁਰੂ ਕਹਿੰਦੇ ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਣ।
ਜਿਨ੍ਹਾਂ ਦਾ ਗੁਰੂ ਅੰਨ੍ਹਾ ਹੋਵੇ, ਭਾਵ ਕੁਕਰਮੀ ਹੋਵੇ, ਭਾਵ ਅਗਿਆਨੀ ਹੋਵੇ, ਭਾਵ ਖਾਲਸਾ ਜੀ ਭਗਤੀ ਤੋਂ ਹੀਣਾ ਹੋਵੇ, ਉਹਦੇ ਜਿਹੜੇ ਸਿੱਖ ਨੇ, ਉਹਦੇ ਜਿਹੜੇ ਅੱਗੇ ਉਹਨੂੰ ਮੰਨਣ ਵਾਲੇ ਸਿੱਖ ਨੇ, ਮਹਾਰਾਜ ਕਹਿੰਦੇ ਉਹ ਵੀ ਅੰਨ੍ਹੇ ਹੀ ਨੇ ਤੇ ਅੰਨ੍ਹੇ ਹੀ ਕਰਮ ਕਰਨਗੇ, ਭਾਵ ਮਾੜੇ ਹੀ ਕਰਮ ਕਰਨਗੇ। ਤੁਸੀਂ ਝਾਤ ਮਾਰ ਕੇ ਵੇਖੋ, ਜਿਹੜੇ ਇਹੋ ਜਿਹੇ ਬਾਬੇ ਪੰਡਤ ਜੋ ਬਣੇ ਅੱਜ ਕੱਲ੍ਹ, ਉਹਨਾਂ ਦੇ ਅੱਗੇ ਸਿੱਖਾਂ ਦੇ ਵਿੱਚ ਸਹਿਣਸ਼ੀਲਤਾ ਨਹੀਂ ਹੈਗੀ। ਉਹ ਪੂਰੇ ਬਚਨ ਤੇ ਖਰੇ ਨਹੀਂ। ਉਹ ਖਾਲਸਾ ਜੀ ਪਖੰਡ ਨੂੰ ਅਹਿਮੀਅਤ ਦਿੰਦੇ ਨੇ, ਪਰ ਜਿਹੜਾ ਪੂਰੇ ਗੁਰੂ ਕਾ ਸਿੱਖ ਹੈ ਉਹ ਪਖੰਡ ਦੀ ਨਿੰਦਿਆ ਕਰਦਾ ਹੈ। ਉਹ ਪਰਮੇਸ਼ਰ ਅਕਾਲ ਪੁਰਖ ਨੂੰ ਸਾਰੇ ਪਾਸੇ ਜਾਣਦਾ ਹੈ, ਪਖੰਡ ਦੀ ਨਿੰਦਿਆ ਕਰਦਾ। ਜਿਹੜਾ ਗੁਰੂ ਅੰਨ੍ਹਾ ਹੈ ਉਹਦੇ ਸਿੱਖ ਵੀ ਅੰਨ੍ਹੇ ਹੋਣਗੇ। ਤੇ ਮਹਾਰਾਜ ਕਹਿੰਦੇ ਉਹ ਭਾਣੈ ਚੱਲਣ ਆਪਣੈ ਨਿਤ ਝੂਠੋ ਝੂਠ ਬੋਲੇਨ। ਉਹ ਫਿਰ ਖਾਲਸਾ ਜੀ ਜਿਹੜੇ ਅੰਨ੍ਹੇ ਗੁਰੂ ਦੇ ਚੇਲੇ ਹਨ, ਉਹ ਆਪਣੀ ਮਰਜ਼ੀ ਦੇ ਨਾਲ ਆਪਣੇ ਮਨ ਪਿੱਛੇ ਲੱਗਦੇ ਆ ਤੇ ਝੂਠ ਬੋਲ ਬੋਲ ਕੇ ਖਾਂਦੇ, ਸਾਰਾ ਦਿਨ ਹੀ ਝੂਠ ਬੋਲਦੇ। ਉਹਨਾਂ ਦਾ ਗੁਰੂ ਇਹ ਕਹਿੰਦਾ ਹੀ ਨਹੀਂ ਹੈ ਕਿ ਰੱਬ ਤੁਹਾਨੂੰ ਵੇਖ ਰਿਹਾ, ਸਦਾ ਸੱਚ ਦਾ ਸਾਥ ਦੇਣਾ। ਇਹ ਬਚਨ ਸਿਰਫ ਤੇ ਸਿਰਫ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਹਨ। ਮਹਾਰਾਜ ਕਹਿੰਦੇ ਕੂੜ ਕੁਸੱਤ ਕਮਾਵੰਦੇ ਪਰ ਨਿੰਦਾ ਸਦਾ ਕਰੇਨ। ਉਹ ਝੂਠ ਤੇ ਠੱਗੀ ਕਰਦੇ ਰਹਿੰਦੇ ਆ, ਝੂਠ ਹੀ ਮਾਰਦੇ ਨੇ, ਠੱਗ ਹੀ ਕਮਾਉਂਦੇ ਨੇ, ਠੱਗੀ ਕਰਦੇ ਨੇ ਤੇ ਠੱਗ ਬਣੇ ਰਹਿੰਦੇ ਨੇ। ਤੇ ਮਹਾਰਾਜ ਕਹਿੰਦੇ ਪਰ ਨਿੰਦਾ ਸਦਾ ਕਰੇਨ, ਦੂਜਿਆਂ ਦੀ ਨਿੰਦਿਆ ਕਰਦੇ ਰਹਿੰਦੇ ਆ, ਸਦਾ ਹੀ ਨਿੰਦਿਆ ਕਰਦੇ ਆ। ਉਹ ਮਹਾਰਾਜ ਸੱਚੇ ਪਾਤਸ਼ਾਹ ਦੇ ਸਿੱਖ ਨਹੀਂ, ਉਹ ਝੂਠੇ ਪਖੰਡੀ ਸਾਧਾਂ ਦੇ ਚੇਲੇ ਹਨ। ਤੇ ਫਿਰ ਖਾਲਸਾ ਜੀ ਉਹ ਨਿੰਦਿਆ ਕਰਦੇ ਕਰਦੇ ਆਪ ਡੁੱਬ ਜਾਂਦੇ ਆ ਤੇ ਆਪਣੇ ਖਾਨਦਾਨ ਨੂੰ ਵੀ ਡੋਬ ਲੈਂਦੇ ਆ। ਮਹਾਰਾਜ ਕਹਿੰਦੇ ਉਹ ਆਪ ਡੁੱਬੇ ਪਰ ਨਿੰਦਕਾਂ ਸਗਲੇ ਕੁੱਲ ਡੋਬੇਨ। ਉਹ ਆਪਣੇ ਸਾਰੇ ਖਾਨਦਾਨ ਨੂੰ ਵੀ ਤਬਾਹ ਕਰ ਲੈਂਦੇ। ਖਾਲਸਾ ਜੀ ਆਪ ਤੇ ਨਿੰਦਿਆ ਕਰਦੇ, ਝੂਠੇ ਗੁਰੂ ਦੇ ਮਗਰ ਲੱਗ ਕੇ ਕਈ ਬਦੀਆਂ ਕਮਾਉਂਦੇ। ਤੁਸੀਂ ਝਾਤ ਮਾਰ ਕੇ ਵੇਖੋ, ਇਹ ਭਾਰਤ ਅੰਦਰ ਖਾਲਸਾ ਜੀ ਲੋਕ ਕੀ ਕੁਝ ਕਰਦੇ ਆ। ਤੁਸੀਂ ਆਪ ਦਿੱਲੀ ਤੋਂ ਪਰੇ ਨੂੰ ਚਲੇ ਜਾਓ, ਭਾਵ ਦਿੱਲੀ ਨੂੰ ਹੀ ਚਲੇ ਜਾਓ, ਇੱਧਰ ਖਾਲਸਾ ਜੀ ਇੰਨੀ ਨਫ਼ਰਤ ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ, ਹਰ ਪ੍ਰਕਾਰ ਖਾਲਸਾ ਜੀ ਇਹਦੇ ਪਰ ਇਹਨੂੰ ਬਸ ਨਿੰਦਣ ਵਾਸਤੇ ਤੇ ਇਥੋਂ ਦੇ ਲੋਕਾਂ ਨੂੰ ਖਾਲਸਾ ਜੀ ਮਾੜਾ ਦੱਸਣ ਵਾਸਤੇ ਹੀ ਪ੍ਰਚਾਰਕ ਬਣੇ ਹੋਏ ਆ। ਸਟੇਜਾਂ 'ਤੇ ਬਹਿ ਬਹਿ ਕੇ ਖਾਲਸਾ ਜੀ ਉਹ ਖਾਲਸੇ ਦੀ ਨਿੰਦਿਆ ਕਰੀ ਜਾਂਦੇ ਤੇ ਮਹਾਰਾਜ ਕਹਿੰਦੇ ਉਹ ਆਪ ਡੁੱਬੇ ਪਰ ਨਿੰਦਕਾ, ਉਹ ਡੁੱਬ ਜਾਣਗੇ, ਹੋਣਾ ਖਾਲਸਾ ਜੀ ਕੱਖ ਨਹੀਂ। ਜਦੋਂ ਸਮਾਂ ਬਣਿਆ ਸੀ ਤੇ ਖਾਲਸਾ ਜੀ ਸਾਰੇ ਸਿੱਖ ਜਿਹੜੇ ਸਨ, ਜਿਸ ਵੇਲੇ ਇਹ ਰਾਜ ਇਹੋ ਜਿਹਾ ਬਣਿਆ, ਇਹੋ ਜਿਹਾ ਸਮਾਂ ਬਣਿਆ ਕਿ ਖਾਲਸਾ ਜੀ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ ਤੇ ਸਿੱਖ ਕੋਈ ਵਿਰਲਾ ਟਾਵਾਂ ਨਜ਼ਰ ਆਉਣ ਲੱਗਾ। ਜਦੋਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ ਇਤਿਹਾਸ ਆਉਂਦਾ ਪੜ੍ਹਦੇ ਹਾਂ, ਉਹਦੇ ਵਿੱਚ ਬਚਨ ਆਉਂਦੇ ਆ ਕਿ ਖਾਲਸਾ ਜੀ ਬਾਬਾ ਬੋਤਾ ਸਿੰਘ ਸਾਹਿਬ ਇਹ ਤਰਨ ਤਾਰਨ ਏਰੀਏ ਦੇ ਇਹਨਾਂ ਦਾ ਏਰੀਆ ਸੀ।
ਤੇ ਇਹ ਦੱਸਦੇ ਆ ਉਹ ਸਮੇਂ ਔਰ ਭਾਈ ਰਤਨ ਸਿੰਘ ਭੰਗੂ ਲਿਖਦੇ ਆ ਕਿ ਖਾਲਸਾ ਜੀ ਚਾਰ ਮਹੀਨੇ ਕੋਈ ਸਿੱਖ ਨਜ਼ਰ ਨਹੀਂ ਸੀ ਆਇਆ ਪੰਜਾਬ ਵਿੱਚ, ਕੋਈ ਸਿੱਖ ਨਜ਼ਰ ਨਹੀਂ ਸੀ ਆਇਆ। ਚਾਰ ਮਹੀਨੇ ਕਿਸੇ ਸਿੱਖ ਦੀ ਕੋਈ ਖਬਰ ਨਹੀਂ ਸੀ ਆਈ ਤੇ ਲੋਕਾਂ ਨੇ ਇਹ ਮੰਨ ਲਿਆ ਸੀ ਵੀ ਸਿੱਖ ਜਿਹੜੇ ਨੇ ਖਤਮ ਹੋ ਗਏ ਨੇ, ਖਾਲਸਾ ਪੰਥ ਖਤਮ ਹੋ ਗਿਆ। ਨਾ ਕੋਈ ਜੋ ਯੁੱਧ ਦੀ, ਨਾ ਕੋਈ ਖਾਲਸਾ ਜੀ ਦੰਗੇ ਦੀ ਗੱਲ ਸੁਣੀ ਸੀ। ਉਹ ਕਹਿੰਦੇ ਸੀ ਸਿੱਖ ਖਤਮ ਹੋ ਗਏ। ਫਿਰ ਖਾਲਸਾ ਜੀ ਬਾਬਾ ਜੀ ਬਾਬਾ ਬੋਤਾ ਸਿੰਘ ਸਾਹਿਬ, ਇਹਨਾਂ ਨੇ ਜਦੋਂ ਅੰਮ੍ਰਿਤ ਵੇਲੇ ਖਾਲਸਾ ਜੀ ਦੇ ਦਿਨ ਨਹੀਂ ਸੀ ਚੜ੍ਹਿਆ, ਅੰਮ੍ਰਿਤ ਵੇਲੇ ਆਪਣੀ ਕਿਰਿਆ ਕਰ ਰਹੇ ਸਨ ਤੇ ਰਾਹ ਜਾਂਦਿਆਂ ਨੇ ਵੇਖਿਆ, ਨਾਲੇ ਗੱਲਾਂ ਕਰਦੇ ਜਾਣ ਵੀ ਸਿੱਖ ਨਹੀਂ ਬਚੇ। ਜਦੋਂ ਬਾਬਾ ਬੋਤਾ ਸਿੰਘ ਦੇ ਨਜ਼ਰ ਪਈ ਤੇ ਆਖਿਆ ਵੀ ਇਹ ਤੇ ਕੋਈ ਪਖੰਡੀ ਕਾਇਰ ਲੱਗਦਾ, ਜੇ ਸਿੱਖ ਹੁੰਦਾ ਤੇ ਲੁਕਦਾ ਨਾ। ਤੇ ਫਿਰ ਉਸ ਵੇਲੇ ਬਾਬਾ ਬੋਤਾ ਸਿੰਘ ਸਾਹਿਬ ਦੇ ਅੰਦਰ ਇਹ ਖਾਲਸਾ ਜੀ ਜਜ਼ਬਾ ਜਾਗਿਆ ਸੀ ਕਿ ਹੁਣ ਆਪਣਾ ਸਿਰ ਦੇ ਦਈਏ ਤੇ ਇੱਕ ਵਾਰ ਇਹਨਾਂ ਲੋਕਾਂ ਨੂੰ ਵਿਖਾ ਦਈਏ ਕਿ ਖਾਲਸਾ ਪੰਥ ਜਿਉਂਦਾ ਹੈ, ਮਰਿਆ ਨਹੀਂ। ਆਪਣਾ ਸੀਸ ਲਾ ਦਈਏ, ਸੀਸ ਦਾਨ ਕਰ ਦਈਏ। ਫਿਰ ਖਾਲਸਾ ਜੀ ਐਸੀ ਕਲਾ ਵਰਤਾਈ, ਬਚਨ ਆਉਂਦੇ ਹਨ ਪੰਥ ਪ੍ਰਕਾਸ਼ ਦੇ ਅੰਦਰ, ਕਹਿੰਦੇ ਕਿ ਬਾਬਾ ਜੀ ਬਾਬਾ ਬੋਤਾ ਸਿੰਘ ਸਾਹਿਬ ਨੇ ਬਚਨ ਕੀਤੇ ਕਿ ਚਾਲੋ ਮਨਾ ਸਿਰ ਦਈਏ ਤੇ ਇਹਨਾਂ ਤੁਰਕਾਂ ਨੂੰ ਦਰਗਾਹ ਵਿੱਚ ਝੂਠੇ ਕਰ ਦਈਏ। ਤੇ ਖਾਲਸਾ ਜੀ ਫਿਰ ਆਪਾਂ ਜਾਣਦੇ ਹਾਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਸਾਹਿਬ ਜਦੋਂ ਇਹਨਾਂ ਨੇ ਖਾਲਸਾ ਜੀ ਮੁਗਲ ਡੰਡਿਆਂ ਨਾਲ ਸੋਟਿਆਂ ਨਾਲ ਕੁੱਟੇ ਸੀ ਸਲੋਤਰਾਂ ਦੇ ਨਾਲ, ਤੇ ਸੂਰਮੇ ਸ਼ਹੀਦੀ ਪਾ ਗਏ ਤੇ ਸਾਰੇ ਪਾਸੇ ਹਾਹਾਕਾਰ ਮੱਚ ਗਈ ਸੀ ਵੀ ਦੋ ਸਿੱਖਾਂ ਨੇ ਤੁਰਕਾਂ ਦਾ ਜਲੂਸ ਕੱਢ ਦਿੱਤਾ। ਤੋ ਇਹ ਜਿਹੜੇ ਲੋਕਾਂ ਨੂੰ ਲੱਗਦਾ ਦਿੱਲੀ ਬੈਠਿਆਂ ਨੂੰ ਵੀ ਅਸੀਂ ਮਰ ਜਾਣਗੇ ਜਾਂ ਸਿੱਖ ਖਾਲਸਾ ਜੀ ਨੱਪੇ ਜਾਣਗੇ, ਇਹ ਨਹੀਂ ਹੋ ਸਕਦਾ। ਇਹ ਕਲਗੀਧਰ ਸੁਆਮੀ ਧੰਨ ਪਿਤਾ ਧੰਨ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਖਾਲਸਾ ਹੈ। ਇਹਦੀ ਰਾਖੀ ਕਲਗੀਧਰ ਮਹਾਰਾਜ ਕਰਦੇ ਹਨ, ਸ਼ਹੀਦ ਸਿੰਘ ਕਰਦੇ ਆ। ਇਸੇ ਕਰਕੇ ਗੁਰਮੁਖੋ ਮੈਂ ਹੱਥ ਜੋੜ ਜੋੜ ਕੇ ਕਹਿਣਾ, ਬਾਣੀ ਪੜ੍ਹਿਆ ਕਰੋ, ਗੁਰੂ ਕੀ ਬਾਣੀ ਪੜ੍ਹੋ, ਗੁਰੂ ਕੇ ਬਚਨ ਕਮਾਓ। ਆਉਣ ਵਾਲਾ ਸਮਾਂ ਤੁਹਾਡਾ ਹੈ, ਤੁਸੀਂ ਰਾਜ ਕਰੋਗੇ ਇਸ ਧਰਤੀ ਤੇ। ਇਹ ਦਾਸ ਕਹਿ ਰਿਹਾ, ਪਤਾ ਨਹੀਂ ਅਸੀਂ ਇਹ ਅੱਖਾਂ ਨਾਲ ਵੇਖਾਂਗੇ ਕਿ ਨਹੀਂ ਵੇਖਾਂਗੇ, ਪਰ ਖਾਲਸਾ ਜੀ ਆਪਣੀਆਂ ਮਾਵਾਂ ਭੈਣਾਂ ਧੀਆਂ ਨੂੰ ਬਾਣੀ ਦੇ ਲੜ ਲਾਓ। ਜਦੋਂ ਧੀਆਂ ਮਾਵਾਂ ਤੇ ਭੈਣਾਂ ਬਾਣੀ ਪੜ੍ਹਨਗੀਆਂ, ਫਿਰ ਉਹਨਾਂ ਦੀ ਕੁੱਖੋਂ ਸੂਰਮੇ ਜੰਮਣਗੇ, ਸ਼ਹੀਦ ਸਿੰਘ ਪੈਦਾ ਹੋਣਗੇ, ਸੂਰਮੇ ਪੈਦਾ ਹੋਣਗੇ। ਉਹ ਸੂਰਮੇ ਫਿਰ ਖਾਲਸਾ ਜੀ ਪੰਜਾਬ ਵਾਸਤੇ ਲੜਨਗੇ। ਇਸ ਕਰਕੇ ਮੇਰੇ ਹੱਥ ਬੰਨ੍ਹ ਕੇ ਮੈਂ ਇਹ ਗੱਲਾਂ ਕਹਿਣਾ, ਜਿਹੜੀਆਂ ਭੈਣਾਂ ਇੱਥੋਂ ਪੰਜਾਬ ਛੱਡ ਕੇ ਬਾਹਰ ਚਲੇ ਗਈਆਂ, ਖਾਲਸਾ ਜੀ ਇੰਨਾ ਲੱਚਰਤਾ ਉਹਨਾਂ ਨੇ ਫੈਲਾਈ, ਇੰਨਾ ਮਾੜਾ ਕੰਮ ਉਹਨਾਂ ਨੇ ਕੀਤਾ, ਆਪਣੇ ਬੱਚਿਆਂ ਨੂੰ ਨਿੰਦਣਾ ਸ਼ੁਰੂ ਕਰ ਦਿੱਤਾ, ਆਪਣੇ ਪਰਿਵਾਰ ਦੀ ਸੁਣੀ ਨਹੀਂ। ਸਿੱਖ ਪਰਿਵਾਰ ਵਿੱਚੋਂ ਵੀ ਮੈਂ ਦਾਸ ਸੁਣਦਾ, ਕਈਆਂ ਦੇ ਮੈਨੂੰ ਫੋਨ ਆਉਂਦੇ ਕਿ ਖਾਲਸਾ ਜੀ ਉਹਨਾਂ ਦੀ ਕੁੜੀ ਨੇ ਕਿਸੇ ਕਾਲੇ ਨਾਲ ਵਿਆਹ ਕਰਾ ਲਿਆ, ਕਿਸੇ ਨੇ ਗੋਰੇ ਨਾਲ ਵਿਆਹ ਕਰਾ ਲਿਆ। ਕੀ ਗੱਲ ਭਾਈ, ਆਪਣੀ ਸਿੱਖੀ ਨਹੀਂ ਸੀ ਸਾਂਭਣੀ?
ਜੇ ਅਸੀਂ ਇੱਦਾਂ ਕਰਦੇ ਜਾਵਾਂਗੇ ਤੇ ਖਾਲਸਾ ਜੀ ਸਾਡੀ ਹੋਂਦ ਨੂੰ ਖਤਰਾ ਹੈ। ਸਾਡੇ ਘਰੇ ਸਿੱਖ ਚੰਗਾ ਪੈਦਾ ਨਹੀਂ ਹੋਣਾ, ਸਾਡੇ ਘਰੇ ਬੱਚਾ ਵੀ ਪੈਦਾ ਨਹੀਂ ਹੋਣਾ। ਇਸ ਕਰਕੇ ਬਾਣੀ ਪੜ੍ਹੋ, ਨਾਮ ਜਪੋ, ਫਿਰ ਤੁਹਾਡੇ ਘਰੋਂ ਦੁੱਖ ਤਕਲੀਫਾਂ ਝੋਰੇ ਸਾਰੇ ਨਿਕਲ ਜਾਣਗੇ। ਇਹ ਦਾਸ ਨਹੀਂ ਕਹਿੰਦਾ, ਬਾਣੀ ਕਹਿੰਦੀ ਹੈ। ਮਹਾਰਾਜ ਕਹਿੰਦੇ ਬਾਣੀ ਨੂੰ ਸੁਣੋ, ਸਭ ਕੁਝ ਭੱਜ ਜਾਊਗਾ, ਦੁੱਖ ਜਿਹੜੇ ਕਸ਼ਟ ਹਨ ਨੱਠ ਜਾਣਗੇ। ਸੱਚੇ ਪਾਤਸ਼ਾਹ ਦੇ ਬਚਨ ਹਨ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਜਿਹੜੀ ਬਾਣੀ ਨੂੰ ਸੁਣਨਗੇ ਉਹਨਾਂ ਦੇ ਦੁੱਖ ਰੋਗ ਸੰਤਾਪ ਨਾਸ ਹੋ ਜਾਣਗੇ। ਆਓ ਖਾਲਸਾ ਜੀ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ ਇਹ ਹੱਡ ਬੀਤੀ ਖਾਲਸਾ ਜੀ ਦਾਸ ਨੂੰ ਭੈਣ ਨੇ ਸੁਣਾਉਣਾ ਕੀਤੀ ਹੈ। ਉਹ ਅਮਰੀਕਾ ਦੇ ਵਿੱਚ ਨੇ ਤੇ ਬੜੀ ਮਹਾਰਾਜ ਦੀ ਉਹਨਾਂ ਤੇ ਹੁਣ ਕਿਰਪਾ ਤੇ ਖਾਲਸਾ ਜੀ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਭੈਣ ਦੋ ਹਜ਼ਾਰ ਤੇਈ ਦੇ ਵਿੱਚ ਬਾਹਰ ਗਈ ਸੀ ਲਾਸਟ ਵਿੱਚ। ਤੇ ਭੈਣ ਦੱਸਦੀ ਆ ਕਿ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਬਹੁਤ ਚੁਪਹਿਰੇ ਕੱਟੇ। ਲੋਕਡਾਊਨ ਦੇ ਵਿੱਚ ਨਹੀਂ ਸੀ ਮੈਂ ਗਈ, ਤੇ ਉੱਦਾਂ ਜਦੋਂ ਲੋਕਡਾਊਨ ਨਹੀਂ ਸੀ ਪਹਿਲਾਂ ਵੀ ਜਾਂਦੀ ਸਾਂ, ਬਾਅਦ ਵਿੱਚ ਵੀ ਜਾਂਦੀ ਸਾਂ, ਤੇ ਮਹਾਰਾਜ ਦੀ ਕਿਰਪਾ ਸਦਕਾ ਮੇਰਾ ਬਾਹਰ ਦਾ ਬਣ ਗਿਆ, ਮੈਂ ਇੱਥੇ ਆ ਗਈ। ਤੇ ਮਹਾਰਾਜ ਦੀ ਰਹਿਮਤ ਨਾਲ ਚਲੋ ਉਹਨਾਂ ਦੇ ਘਰ, ਉਹਨਾਂ ਦਾ ਪਹਿਲਾਂ ਜਿਹੜਾ ਪਰਿਵਾਰ ਸੀ, ਮਤਲਬ ਘਰ ਵਾਲਾ ਬਾਹਰ ਹੀ ਸੀ, ਉਹਦਾ ਬਣਦਾ ਨਹੀਂ ਸੀ ਭੈਣ ਦਾ, ਬੜੀ ਸ਼ਹੀਦਾਂ ਨੇ ਕਿਰਪਾ ਕੀਤੀ, ਬਣ ਗਿਆ। ਫਿਰ ਖਾਲਸਾ ਜੀ ਉੱਥੇ ਪਰਿਵਾਰ ਵਿੱਚ ਉਹਨਾਂ ਦਾ ਦਿਓਰ ਵੀ ਸੀ, ਉਹਦਾ ਪਰਿਵਾਰ ਵੀ ਸੀ, ਤੇ ਭਰ ਘਰ ਦੇ ਵਿੱਚ ਝਗੜਾ ਹੋਣ ਲੱਗ ਪਿਆ ਬਹੁਤ ਜ਼ਿਆਦਾ। ਇੱਥੋਂ ਤੱਕ ਕਲਾ ਕਲੇਸ਼ ਆ ਗਈ ਕਿ ਭੈਣ ਨੂੰ ਘਰੋਂ ਵੀ ਉਹਨਾਂ ਨੇ ਕੱਢ ਦਿੱਤਾ ਸੀ, ਘਰ ਵਾਲਾ ਵੀ ਨਹੀਂ ਸੀ ਸੁਣਦਾ ਗੱਲ। ਬਹੁਤ ਜ਼ਿਆਦਾ ਘਰ ਵਿੱਚ ਕਲਾ ਕਲੇਸ਼ ਪੈਣ ਲੱਗ ਪਈ ਤੇ ਬੱਚੇ ਵੀ ਜਿਹੜੇ ਸੀ ਉਹਨਾਂ ਦੇ ਮਨਾਂ ਵਿੱਚ ਵੀ ਮਾਂ ਕਹਿੰਦੀ ਮੇਰੇ ਪ੍ਰਤੀ ਨਫ਼ਰਤ ਹੋ ਗਈ ਸੀ ਬੱਚਿਆਂ ਦੇ, ਵੀ ਸਾਡੀ ਮਾਂ ਹੀ ਸ਼ਾਇਦ ਮਾੜੀ ਹੈ। ਤੇ ਇਹ ਭੈਣ ਨੇ ਖਾਲਸਾ ਜੀ ਦੋ ਹਜ਼ਾਰ ਚੌਵੀ ਦੇ ਵਿੱਚ ਦਾਸ ਨੂੰ ਮੈਸੇਜ ਕੀਤਾ ਸੀਗਾ, ਕੁਝ ਡੇਢ ਸਾਲ ਪਹਿਲਾਂ ਦੀ ਗੱਲ ਹੋਊਗੀ ਸ਼ਾਇਦ। ਉਦੋਂ ਇੱਕ ਦਾਸ ਨੂੰ ਮੈਸੇਜ ਕੀਤਾ ਸੀ ਵੀ ਮੈਂ ਬਾਣੀ ਵੀ ਪੜ੍ਹਦੀ ਹਾਂ, ਨਾਮ ਵੀ ਜਪਦੀ ਹਾਂ, ਸ਼ਹੀਦਾਂ ਨੂੰ ਵੀ ਮੰਨਦੀ ਹਾਂ, ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀ ਹਾਂ, ਪਰ ਮੇਰੀ ਅਰਦਾਸ ਕਿਉਂ ਨਹੀਂ ਸੁਣਦੇ, ਮੇਰੀ ਅਰਦਾਸ ਪ੍ਰਵਾਨ ਨਹੀਂ ਹੁੰਦੀ। ਤੇ ਮੈਂ ਭੈਣ ਨੂੰ ਪੁੱਛਿਆ ਵੀ ਬਾਣੀ ਸ਼ੁੱਧ ਪੜ੍ਹਦੇ? ਕਹਿੰਦੀ ਮੇਰੀ ਸੰਥਿਆ ਹੋਈ। ਦਾਸ ਦੀ ਉਹਨਾਂ ਨਾਲ ਗੱਲ ਵੀ ਹੋਈ ਸੀ, ਉਹਨਾਂ ਨੇ ਬਾਣੀ ਦੀਆਂ ਤੁਕਾਂ ਵੀ ਦਾਸ ਨੂੰ ਸੁਣਾਈਆਂ ਸੀ, ਵਾਕਿਆ ਸ਼ੁੱਧ ਬਾਣੀ ਪੜ੍ਹਦੇ ਸੀ। ਤੇ ਪਰ ਭੈਣ ਕਹਿੰਦੀ ਵੀ ਮੈਂ ਹੁਣ ਇੱਦਾਂ ਆ ਜਿੱਦਾਂ ਮੈਂ ਨੌਕਰਾਣੀ ਹੁੰਦੀ ਹਾਂ, ਜਿਹੜਾ ਮਰਜ਼ੀ ਮੈਨੂੰ ਦਬਕਾ ਮਾਰ ਦਿੰਦਾ, ਮੈਂ ਘਰ 'ਚ ਰਹਿਣ ਵਾਸਤੇ ਸਾਰਿਆਂ ਦੀਆਂ ਗਾਲਾਂ ਸੁਣਦੀ ਹਾਂ, ਪਰ ਮੇਰੀ ਕੋਈ ਨਹੀਂ ਸੁਣਦਾ, ਮੈਨੂੰ ਮਾੜਾ ਕਹਿੰਦੇ ਆ, ਇੰਨਾ ਕੁ ਮਾੜਾ ਕਹਿੰਦੇ ਆ ਕਿ ਮੇਰਾ ਜੀਅ ਕਰਦਾ ਵੀ ਮੈਂ ਕੁਝ ਖਾ ਕੇ ਮਰ ਜਾਵਾਂ। ਇੱਦਾਂ ਦਾ ਖਾਲਸਾ ਜੀ ਉਹ ਭੈਣ ਦਾ ਜਿਹੜੇ ਹਾਲਾਤ ਹੋਏ ਸੀਗੇ। ਤੇ ਪਰ ਬਾਬਾ ਦੀਪ ਸਿੰਘ ਸਾਹਿਬ ਨੂੰ ਬਹੁਤ ਮੰਨਦੀ ਸੀ, ਇਸ ਕਰਕੇ ਸ਼ਹੀਦਾਂ ਨੇ ਉਹਦੀ ਰੱਖਿਆ ਕੀਤੀ। ਜਦੋਂ ਦਾਸ ਨਾਲ ਉਹਨਾਂ ਨੇ ਗੱਲ ਕੀਤੀ ਨਾ, ਕਹਿੰਦੇ ਮੈਂ ਮੈਂ ਬਹੁਤ ਚੁਪਹਿਰੇ ਮਹਾਰਾਜ ਦੇ ਘਰ ਕੱਟੇ, ਬਹੁਤ ਲੰਮਾ ਸਮਾਂ ਮੈਂ ਜਾਂਦੀ ਰਹੀ ਹਾਂ ਤੇ ਮਹਾਰਾਜ ਨੇ ਸੁਣੀ, ਮੈਂ ਇੱਥੇ ਆ ਗਈ, ਪਰ ਇੱਥੇ ਆ ਕੇ ਮੇਰਾ ਕੋਈ ਇੱਥੇ ਬਣਿਆ ਨਹੀਂ ਹਿਸਾਬ ਕਿਤਾਬ। ਕਿਉਂਕਿ ਖਾਲਸਾ ਜੀ ਇੱਦਾਂ ਹੋਇਆ ਸੀਗਾ ਕਿ ਇਹ ਭੈਣ ਨੂੰ ਜਿੱਦਾਂ ਇਹਦਾ ਜਦੋਂ ਵਿਆਹ ਹੋਇਆ ਸੀਗਾ ਅਤੇ ਇਹਦੇ ਬੱਚੇ ਉੱਥੇ ਹੋਏ ਆ ਬਾਹਰ, ਅਤੇ ਭੈਣ ਕੋਲੋਂ ਕੋਈ ਗੱਲ ਹੋ ਗਈ ਸੀ। ਭੈਣ ਕੈਨੇਡਾ ਵਿੱਚ ਸੀ ਕਿ ਇਟਲੀ ਵਿੱਚ ਦੱਸਦੀ ਆ ਵੀ ਇੱਥੋਂ ਖਾਲਸਾ ਜੀ ਉਹ ਮੈਨੂੰ ਉਹਨਾਂ ਦੀ ਸਮਝ ਨਹੀਂ ਆਈ ਵੀ ਉਹਨਾਂ ਨੇ ਉਹ ਕਿੱਦਾਂ ਉੱਥੇ ਗਏ। ਇੱਥੇ ਛੇ ਸਾਲ ਰਹੇ ਆ ਭੈਣ, ਛੇ ਕਿ ਸੱਤ ਸਾਲ ਇੱਥੇ ਇੰਡੀਆ ਪੰਜਾਬ ਦੇ ਵਿੱਚ। ਮੈਨੂੰ ਇਹਦੇ ਬਾਰੇ ਪਤਾ ਨਹੀਂ, ਮੈਨੂੰ ਦੱਸਿਆ ਸੀ, ਮੈਨੂੰ ਵਿਸਰ ਗਿਆ ਵੀ ਕਿੱਦਾਂ ਉਹ ਗਏ। ਉਹਨਾਂ ਦਾ ਉੱਥੇ ਦਾ ਬਣਦਾ ਨਹੀਂ ਸੀ ਅਮਰੀਕਾ ਦਾ, ਅਤੇ ਪਰ ਜਿਹੜੇ ਬੱਚੇ ਸੀ ਉਹਨਾਂ ਦਾ ਬਣ ਗਿਆ ਸੀ। ਭੈਣ ਦਾ ਕੋਈ ਪੇਪਰ ਸੀ ਜਾਂ ਕੀ ਸੀ ਵਾਹਿਗੁਰੂ ਜਾਣੇ, ਵੀ ਇਹਦਾ ਨਹੀਂ ਸੀ ਬਣਦਾ, ਇਹਨੂੰ ਪੰਜਾਬ ਆਉਣਾ ਪੈ ਗਿਆ। ਇੱਥੇ ਪੰਜਾਬ ਆ ਗਈ ਸੀ ਵਾਪਸ, ਇਟਲੀ ਸੀ ਸ਼ਾਇਦ। ਅਤੇ ਖਾਲਸਾ ਜੀ ਸੱਤ ਕੁ ਸਾਲ ਕਿ ਅੱਠ ਸਾਲ ਭੈਣ ਇੱਥੇ ਪੰਜਾਬ 'ਚ ਰਹੀ। ਬੱਚੇ ਉਹ ਕਾਫੀ ਉਮਰ ਦੀ ਆ ਭੈਣ, ਬੱਚੇ ਵੱਡੇ ਆ ਉਹਦੇ, ਬੱਚੇ ਪਿਓ ਦੇ ਕੋਲ ਉੱਥੇ ਰਹੇ। ਅਤੇ ਬਾਅਦ 'ਚ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਰਹੀ ਵੀ ਚਲੋ ਬੱਚਿਆਂ ਦੇ ਕੋਲ ਚਲੇ ਜਾਵਾਂਗੀ, ਉੱਥੇ ਚਲੇ ਜਾਵਾਂਗੀ। ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਪੇਪਰ ਵਗੈਰਾ ਬਣ ਗਏ ਅਤੇ ਖਾਲਸਾ ਜੀ ਇਹ ਬਾਹਰ ਪਹੁੰਚ ਗਈ। ਵਾਹਿਗੁਰੂ ਜਾਣੇ ਉਹ ਕਿਵੇਂ ਹੋਈ। ਮੈਂ ਉਹਨਾਂ ਨੂੰ ਇੱਕ ਵਾਰਾਂ ਕਨਫਰਮ ਜੇ ਕਿਸੇ ਨੂੰ ਭਾਈ ਹੋਵੇ, ਅਤੇ ਮੈਂ ਜ਼ਿਆਦਾ ਖਾਲਸਾ ਜੀ ਨਹੀਂ ਪੁੱਛਦਾ ਹੁੰਦਾ, ਜਿਨ੍ਹਾਂ ਨੇ ਹੱਡ ਬੀਤੀਆਂ ਦਾਸ ਨੂੰ ਸੁਣਾਈਆਂ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਮੈਨੂੰ ਮੇਨ ਮੇਨ ਗੱਲ ਸੁਣਾ ਦਿਓ ਅਤੇ ਮੈਂ ਮੇਨ ਮੇਨ ਹੀ ਦੱਸ ਦੇਣੀ ਆ। ਇੱਦਾਂ ਦਾ ਕੋਈ ਚੱਕਰ ਸੀ ਉਹਨਾਂ ਦਾ, ਵਾਹਿਗੁਰੂ ਜਾਣੇ ਕੀ ਹੋਇਆ। ਜਦੋਂ ਸੱਤ ਕੁ ਸਾਲ ਬਾਅਦ ਖਾਲਸਾ ਜੀ ਭੈਣ ਉੱਥੇ ਪਹੁੰਚਦੀ ਹੈ, ਉੱਥੇ ਜਾ ਕੇ ਇੱਦਾਂ ਦਾ ਚੱਕਰ ਚੱਲ ਜਾਂਦਾ। ਬੱਚੇ ਵੀ ਜਿਹੜਾ ਮਾਤਾ ਨੂੰ, ਆਪਣੀ ਮੰਮੀ ਨੂੰ ਲਾਈਕ ਨਹੀਂ ਕਰਦੇ ਬਹੁਤਾ, ਜਿੱਦਾਂ ਉੱਥੋਂ ਉਹਨਾਂ ਦੇ ਕੰਨ ਭਰੇ ਗਏ, ਬੱਚਿਆਂ ਨੂੰ ਜੋ ਸਿਖਾਇਆ ਜਾਂਦਾ ਬੱਚੇ ਉਹ ਕਰਦੇ ਆ। ਅਤੇ ਫਿਰ ਖਾਲਸਾ ਜੀ ਉਹ ਦਾਸ ਨਾਲ ਜਦੋਂ ਗੱਲ ਹੋਈ ਤਾਂ ਮੈਂ ਨਾ ਉਹਨਾਂ ਨੂੰ ਕੁਦਰਤੀ ਕਹਿ ਦਿੱਤਾ, ਕੋਈ ਏਡੀ ਗੱਲ ਨਹੀਂ, ਉਹ ਭੈਣ ਮੇਰਾ ਬਹੁਤ ਸਤਿਕਾਰ ਕਰਦੀ। ਅਤੇ ਉਹ ਕਹਿੰਦੇ ਵੀ ਤੁਸੀਂ ਮੈਨੂੰ ਬਹੁਤ ਕੁਛ ਬੋਲਦੀ ਆ, ਪਰ ਮੈਂ ਇੰਨੇ ਜੋਗਾ ਨਹੀਂ। ਮੈਂ ਉਹਨੂੰ ਵੀ ਇਹੀ ਗੱਲ ਕਹਿਣਾ ਕਿ ਭੈਣੇ ਮੇਰੇ ਕੋਈ ਮੂੰਹੋਂ ਸਹਿ ਸੁਭਾਏ ਗੱਲ ਨਿਕਲ ਗਈ ਹੈ ਵੀ ਐਡਾ ਵੀ ਮੈਂ ਤੈਨੂੰ ਕੋਈ ਬਚਨ ਨਹੀਂ ਕੀਤਾ। ਅਤੇ ਮੈਂ ਉਹਨਾਂ ਨੂੰ ਭੈਣ ਨੂੰ ਇਹ ਗੱਲ ਕਹੀ ਵੀ ਮੈਂ ਕਿਹਾ ਤੁਸੀਂ ਨਿਤਨੇਮ ਕਰਦੇ ਹੋ, ਬਾਣੀ ਪੜ੍ਹਦੇ ਹੋ? ਅਤੇ ਉਹ ਕਹਿੰਦੇ ਵੀ ਮੈਂ ਬਾਣੀ ਪੜ੍ਹਦੀ ਹਾਂ, ਨਿਤਨੇਮ ਕਰਦੀ ਹਾਂ। ਮੈਂ ਕਿਹਾ ਜਦੋਂ ਤੁਸੀਂ ਬਾਣੀ ਪੜ੍ਹਨੀ ਆ ਨਾ, ਉਦੋਂ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ, ਸ਼ਹੀਦਾਂ ਦੇ ਨਾਮ ਦੀ ਜੋਤ ਲਾਇਆ ਕਰੋ, ਜੋਤ ਲਾ ਕੇ ਬਾਣੀ ਪੜ੍ਹਿਆ ਕਰੋ, ਅਤੇ ਹੋ ਸਕੇ ਤਾਂ ਜੋਤ ਜਗਦੀ ਰਹੇ ਸਾਰਾ ਦਿਨ ਅਤੇ ਰਾਤ ਨੂੰ ਵਧਾ ਦਿਆ ਕਰੋ, ਜੇ ਨਹੀਂ ਤਾਂ ਜਦੋਂ ਬਾਣੀ ਪੜ੍ਹਨੀ ਉਦੋਂ ਜਗਾ ਲਿਆ ਕਰੋ। ਉਹ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ ਭੈਣ ਨੇ ਬਚਨ ਮੰਨਿਆ, ਉਹਨੇ ਇੱਦਾਂ ਹੀ ਕੀਤਾ, ਜੋਤ ਜਿਹੜੀ ਜਗਾਉਣੀ ਸ਼ੁਰੂ ਕਰ ਦਿੱਤੀ। ਅਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਮਹਾਰਾਜ ਨੇ ਐਸੀ ਕਲਾ ਵਰਤਾਈ ਖਾਲਸਾ ਜੀ, ਉਹਨੇ ਭੈਣ ਨੇ ਮੈਂ ਡੇਢ ਸਾਲ ਪਹਿਲਾਂ ਉਹਨਾਂ ਨੂੰ ਮੈਂ ਕਿਹਾ ਸੀ, ਉਹਨਾਂ ਨੇ ਪੂਰਾ ਸਾਲ ਜੋ ਜੋਤ ਲਾ ਕੇ ਬਾਣੀ ਪੜ੍ਹੀ, ਪੂਰਾ ਸਾਲ ਲਾ ਕੇ ਜੋਤ ਲਾ ਕੇ ਬਾਣੀ ਪੜ੍ਹਦੇ ਰਹੇ ਜੋਤ ਦੇ ਲਾਗੇ। ਅਤੇ ਮਹਾਰਾਜ ਦੀ ਐਡੀ ਕਲਾ ਵਰਤੀ, ਉਹਦੇ ਘਰ ਵਿੱਚੋਂ ਕਲਾ ਕਲੇਸ਼ ਪਾਉਣ ਵਾਲਾ ਬੰਦਾ ਵੀ ਫੜਿਆ ਗਿਆ। ਉਹ ਖਾਲਸਾ ਜੀ ਉਹਦੀ ਦਰਾਣੀ ਸੀ ਅਤੇ ਉਹ ਟੂਣੇ ਟਮਾਣੇ ਵੀ ਕਰਦੀ ਸੀ, ਉਹਨੇ ਕੀਤਾ ਕਰਾਇਆ ਵੀ ਸੀ, ਉਹਦੇ ਇਹਦੇ ਘਰ ਵਾਲੇ ਨੂੰ ਵੀ ਪਤਾ ਲੱਗ ਗਿਆ, ਇਹਦੇ ਬੱਚਿਆਂ ਨੂੰ ਵੀ ਪਤਾ ਲੱਗ ਗਿਆ, ਉਹਦੇ ਘਰ ਵਾਲੇ ਨੂੰ ਵੀ ਨਹੀਂ ਪਤਾ ਲੱਗ ਗਿਆ ਵੀ ਇਹ ਕੁਛ ਕਰਦੀ ਹੈ। ਅਤੇ ਖਾਲਸਾ ਜੀ ਉਹ ਜਿਹੜੀ ਕਰਦੀ ਸੀ ਉਹਦਾ ਘਰ ਖਰਾਬ ਹੋ ਗਿਆ। ਵੇਖੋ ਰੱਬ ਖੇਡ ਵਰਤਾਉਂਦਾ, ਭੈਣ ਨੇ ਤਾਂ ਕੁਛ ਨਹੀਂ ਕੀਤਾ, ਪਰ ਮਹਾਰਾਜ ਨਹੀਂ ਛੱਡਦੇ ਕਿਸੇ ਨੂੰ ਜਿਹੜਾ ਕਿਸੇ ਨਾਲ ਇੱਦਾਂ ਕਰੇ।
ਤੇ ਨਾਲੇ ਸ਼ਹੀਦਾਂ ਅੱਗੇ ਭੈਣ ਅਰਜ਼ਾਂ ਕਰਦੀ ਆ, ਜੋਤ ਜਗਾਉਂਦੀ। ਉਹ ਐਸੀ ਸਤਿਗੁਰਾਂ ਨੇ ਕਲਾ ਵਰਤਾਈ ਖਾਲਸਾ ਜੀ, ਸੱਚ ਦਾ ਸੱਚ ਸਾਹਮਣੇ ਆ ਗਿਆ। ਉਹ ਜਿਹੜੀ ਬੀਬੀ ਸੀ ਉਹ ਟੂਣੇ ਟਮਾਣੇ ਇਹਨਾਂ ਦੇ ਉੱਤੇ ਕਰਦੀ ਸੀ, ਇਹਨਾਂ ਦਾ ਕੰਮਕਾਜ ਚੰਗਾ ਸੀਗਾ, ਉਹ ਚਾਹੁੰਦੀ ਸੀ ਵੀ ਸਭ ਕੁਝ ਮੈਨੂੰ ਮਿਲੇ, ਮੇਰੇ ਬੱਚਿਆਂ ਨੂੰ ਮਿਲੇ, ਤੇ ਉਹ ਟੂਣਾ ਟਮਾਣਾ ਕਰਦੀ ਖਾਲਸਾ ਜੀ ਉਹਨਾਂ ਘਰ ਵਾਲਿਆਂ ਨੇ ਫੜ ਲਈ। ਉਹ ਤੋਂ ਬਾਅਦ ਉਹਨੂੰ ਛੱਡ ਦਿੱਤਾ ਉਹ ਭਾਈ ਜਿਹੜੇ ਦਰੋ- ਦਿਓਰ ਉਹਦੇ ਨੇ, ਤੇ ਉਹਦਾ ਤਲਾਕ ਹੋ ਗਿਆ ਤੇ ਭੈਣ ਦੀ ਘਰ ਵਿੱਚ ਖਾਲਸਾ ਜੀ ਇੱਜ਼ਤ ਬਣ ਗਈ। ਮਹਾਰਾਜ ਦੀ ਕਿਰਪਾ ਨਾਲ ਹੁਣ ਭੈਣ ਦੱਸਦੀ ਆ ਵੀ ਇੰਨੀ ਇੱਜ਼ਤ ਮੇਰਾ ਘਰ ਵਾਲਾ ਵੀ ਮੇਰੀ ਕਰਦਾ, ਮੇਰੇ ਬੱਚੇ ਵੀ ਮੇਰੇ ਨਾਲ ਪ੍ਰੇਮ ਕਰਦੇ, ਮੈਨੂੰ ਪੁੱਛਦੇ, ਹੱਸਦੇ ਖੇਡਦੇ ਮੇਰੇ ਨਾਲ, ਤੇ ਏਡੀ ਸਤਿਗੁਰਾਂ ਦੀ ਕਲਾ ਵਰਤੀ, ਮਹਾਰਾਜ ਨੇ ਮਿਹਰ ਕੀਤੀ। ਤੇ ਮੇਰਾ ਘਰ ਵਾਲਾ ਮੈਨੂੰ ਖੁਦ ਕਹਿੰਦਾ ਵੀ ਤੂੰ ਬਸ ਬਾਣੀ ਪੜ੍ਹਨੀ, ਤੂੰ ਕੰਮ ਤੇ ਨਹੀਂ ਜਾਣਾ, ਕੁਛ ਨਹੀਂ ਕਰਨਾ, ਸਭ ਕੁਝ ਮੈਂ ਕਰੂੰਗਾ। ਬੜੀ ਮਹਾਰਾਜ ਦੀ ਕਿਰਪਾ ਹੈ ਖਾਲਸਾ ਜੀ। ਤੇ ਭੈਣ ਦੱਸਦੀ ਆ ਕਿ ਮੈਂ ਸਿਰਫ ਘਰ ਵਿੱਚ ਜਦੋਂ ਵਿਹਲੀ ਹਾਂ ਤੇ ਮੈਂ ਬਾਣੀ ਪੜ੍ਹਨੀ, ਸ੍ਰੀ ਸੁਖਮਨੀ ਸਾਹਿਬ ਦੇ ਪਾਠ, ਸ੍ਰੀ ਜਪਜੀ ਸਾਹਿਬ ਦੇ ਪਾਠ ਜਿੰਨੇ ਮੇਰੇ ਕੋਲੋਂ ਹੋ ਜਾਣ, ਬਾਬਾ ਦੀਪ ਸਿੰਘ ਸਾਹਿਬ ਨੂੰ ਮੈਂ ਯਾਦ ਕਰਦੀ ਰਹਿੰਦੀ ਹਾਂ। ਐਡੀ ਕਲਾ ਖਾਲਸਾ ਜੀ ਘਰ ਵਿੱਚ ਜਗਦੀ ਜੋਤ ਨੇ ਵਰਤਾਈ। ਉਹ ਭੈਣ ਕਹਿੰਦੀ ਸਾਰੀ ਕਲਾ ਜੋਤ ਕਰਕੇ ਵਰਤੀ, ਬਾਣੀ ਤੇ ਮੈਂ ਪੜ੍ਹਦੀ ਸਾਂ। ਖਾਲਸਾ ਜੀ ਜਦੋਂ ਜੋਤ ਜਗਾ ਕੇ ਲਾਗੇ ਰੱਖ ਕੇ ਬਾਣੀ ਪੜ੍ਹੀਏ ਨਾ, ਬੜੀ ਕਿਰਪਾ ਵਰਤਦੀ ਹੈ, ਬੜਾ ਸੁੱਖ ਵਰਤਦਾ, ਬੜੀ ਮਿਹਰ ਹੁੰਦੀ ਹੈ। ਸ਼ਹੀਦਾਂ ਸਿੰਘਾਂ ਦੇ ਪਹਿਰੇ ਤੱਕ ਖਾਲਸਾ ਜੀ ਲੱਗ ਜਾਂਦੇ ਆ। ਉਹ ਏਡੀ ਕਲਾ ਵਰਤੀ, ਭੈਣ ਦਾ ਘਰ ਜਿਹੜਾ ਖਾਲਸਾ ਜੀ ਕਲਾ ਕਲੇਸ਼ ਨਾਲ ਭਰਿਆ ਸੀ, ਚੜ੍ਹਦੀ ਕਲਾ ਵਿੱਚ ਹੋ ਗਿਆ। ਮਹਾਰਾਜ ਨੇ ਮਿਹਰਾਂ ਕਰ ਦਿੱਤੀਆਂ ਤੇ ਕਾਜ ਸਵਰ ਗਿਆ। ਭੈਣ ਦੀ ਮਹਾਰਾਜ ਨੇ ਚੜ੍ਹਦੀ ਕਲਾ ਕਰ ਦਿੱਤੀ, ਇੱਜ਼ਤ ਵਧਾ ਦਿੱਤੀ। ਇਹ ਖਾਲਸਾ ਜੀ ਹੱਡ ਬੀਤੀ ਸੀ। ਹੁਣ ਦਾਸ ਨੇ ਇੱਕ ਦੋ ਬੇਨਤੀਆਂ ਕਰਨੀਆਂ, ਆਪ ਜੀ ਪ੍ਰਵਾਨ ਕਰਿਓ। ਦਾਸ ਨੇ ਕਿਹਾ ਸੀ ਵੀ ਜਿਹੜੇ ਏਰੀਆਂ ਦੇ ਵਿੱਚ ਪਾਣੀ ਆਇਆ ਖਾਲਸਾ ਜੀ, ਉੱਥੋਂ ਦੇ ਬੱਚੇ ਬਹੁਤ ਸਾਰੇ ਨੇ ਜਿਨ੍ਹਾਂ ਦੇ ਅੱਗੇ ਤੁਸੀਂ ਵੇਖਦੇ ਹੀ ਹੋ ਵੀਡੀਓ ਇੰਸਟਾਗ੍ਰਾਮ 'ਤੇ ਖਾਲਸਾ ਜੀ, ਘਰਾਂ ਘਰਾਂ ਤੱਕ ਵੀ ਰੇਤਾ ਕਈ ਜਗ੍ਹਾ ਚੜ੍ਹ ਗਈ, ਕਈ ਜਗ੍ਹਾ 'ਤੇ ਅਜੇ ਵੀ ਪਾਣੀ ਖਲੋਤਾ। ਅਤੇ ਜ਼ਿਆਦਾ ਖਾਲਸਾ ਜੀ ਡੇਰੇ ਬਾਬੇ ਨਾਨਕ ਵੱਲ ਬੋ- ਲੋਕ ਬਹੁਤ ਸੇਵਾ ਲੈ ਕੇ ਗਏ, ਅਜਨਾਲੇ ਵੀ ਲੈ ਕੇ ਗਏ ਅਤੇ ਖਾਲਸਾ ਜੀ ਆਪਣੇ ਰਮਦਾਸ ਵੱਲ ਵੀ ਲੈ ਕੇ ਗਏ। ਪਰ ਪਾਣੀ ਜਿੱਥੇ ਅੱਗੇ ਨੂੰ ਗਿਆ, ਜਿੱਦਾਂ ਲੋਪੋਕੇ ਜਗਾਵੇਂ ਵੱਲ ਨੂੰ ਜਾਈਏ ਤੇ ਭਿੰਡੀ ਭਿੰਡੀ ਸੈਦਾਂ ਪਿੰਡ ਆਉਂਦਾ ਇੱਕ ਖਾਲਸਾ ਜੀ, ਉੱਥੇ ਵੀ ਪਾਣੀ ਬਹੁਤ ਆਇਆ ਸੀ, ਬਹੁਤ ਲੋਕ ਗਰੀਬ ਨੇ। ਅਤੇ ਇੱਥੋਂ ਤੱਕ ਵੀ ਸੁਣਨ ਨੂੰ ਆਇਆ ਵੀ ਕਈ ਬੱਚੇ ਜਿਹੜੇ ਸੀ, ਕੁੜੀਆਂ ਖਾਸ ਕਰਕੇ, ਮਾਪੇ ਕਹਿੰਦੇ ਸੀ ਵੀ ਅਸੀਂ ਪੜ੍ਹਾਉਣੀਆਂ ਹੀ ਨਹੀਂ ਹੁਣ, ਅਤੇ ਉਹ ਪਹਿਲਾਂ ਦਿਹਾੜੀ ਡੱਪਾ ਕਰਕੇ ਵਿਚਾਰੇ ਆਪਣਾ ਕੰਮ ਸਾਰਦੇ ਆ। ਕੋਈ ਬਹੁਤੀ ਉੱਧਰ ਖਾਲਸਾ ਜੀ ਅਮੀਰੀ ਨਹੀਂ, ਗਰੀਬੀ ਹੈ, ਪੰਜਾਬ ਹੈ ਆਪਣਾ ਉਹ। ਅਤੇ ਉਹ ਗਰੀਬੀ ਕਰਕੇ ਹੀ ਖਾਲਸਾ ਜੀ ਲੋਕ ਜਿਹੜੇ ਈਸਾਈ ਬਣ ਰਹੇ ਆ, ਕਿਉਂਕਿ ਈਸਾਈ ਜਾ ਕੇ ਪੈਸੇ ਦੇ ਦਿੰਦੇ ਆ, ਉਹ ਈਸਾਈ ਬਣ ਜਾਂਦੇ ਆ, ਹੋਰ ਕੋਈ ਕਾਰਨ ਨਹੀਂ ਗਾ। ਅਤੇ ਜੇ ਆਪਾਂ ਰਲ ਮਿਲ ਕੇ ਉਹਨਾਂ ਦੀ ਬਾਂਹ ਫੜ ਲਈਏ, ਉਹਨਾਂ ਦੇ ਕਾਜ ਕਰ ਲਈਏ ਅਤੇ ਉਹਨਾਂ ਦੇ ਖਾਲਸਾ ਜੀ ਜਿਹੜੇ ਦੁੱਖ ਤਕਲੀਫਾਂ ਨੇ ਸੁਣ ਲਈਏ, ਸਮਝ ਲਈਏ, ਫਿਰ ਉਹਨਾਂ ਨੂੰ ਗੁਰਸਿੱਖ ਬਣਾ ਸਕਦੇ ਆ, ਉਹ ਗੁਰੂ ਵੱਲ ਪਰਤ ਸਕਦੇ ਆ। ਗਰੀਬੀ ਦੀ ਐਸੀ ਮਾਰ ਹੈ ਖਾਲਸਾ ਜੀ, ਝੱਲੀ ਨਹੀਂ ਜਾ ਰਹੀ। ਅਤੇ ਦਾਸ ਮੈਂ ਵੀਡੀਓ ਵੀ ਆ ਇੰਸਟਾਗ੍ਰਾਮ 'ਤੇ ਪਾ ਕੇ ਆਪ ਜੀ ਨੂੰ ਲਿੰਕ ਸੈਂਡ ਕਰੂੰਗਾ ਸਾਰਿਆਂ ਨੂੰ, ਹੋ ਸਕਿਆ ਤਾਂ ਯੂਟਿਊਬ 'ਤੇ ਵੀ ਪਾ ਦੇਵਾਂਗਾ ਸ਼ੋਰਟ ਬਣਾ ਕੇ। ਦਾਸ ਮਿਲਿਆ ਸੀ, ਉੱਥੇ ਮਿਲਿਆ ਸੀ ਕਈਆਂ ਪਰਿਵਾਰਾਂ ਨੂੰ, ਅਤੇ ਖਾਲਸਾ ਜੀ ਉੱਥੇ ਕਈ ਬੱਚੇ ਨੇ, ਕਈ ਬੱਚੀਆਂ ਮੈਂ ਪੰਦਰਾਂ ਸੋਲਾਂ ਬੱਚਿਆਂ ਨੂੰ ਮਿਲਿਆ ਸਾਂ, ਵੱਧ ਵੀ ਹੋ ਸਕਦੇ ਆ। ਅਤੇ ਖਾਲਸਾ ਜੀ ਉਹਨਾਂ ਦਾ ਕਿਸੇ ਵਿਚਾਰੇ ਦਾ ਪੁਰਾਣਾ ਬਕਾਇਆ ਪਿਆ ਸੀ, ਉਹ ਗਾਂਹ ਨਹੀਂ ਤਰਿਆ ਧੀਆਂ ਪੜ੍ਹਾਉਣ ਤੋਂ। ਅਤੇ ਮੇਰੀ ਦਿਲੀ ਇੱਛਾ ਹੈ ਕਿ ਬੱਚਾ ਲੜਕਾ ਭਾਵੇਂ ਕਿਸੇ ਦਾ ਪੜ੍ਹੇ ਜਾਂ ਨਾ ਪੜ੍ਹੇ, ਕਿਉਂਕਿ ਮੁੰਡੇ ਸੌ ਹੀਲਾ ਵਸੀਲਾ ਕਰ ਲੈਂਦੇ ਆ, ਪਰ ਜੇ ਕਿਸੇ ਦੀ ਧੀ ਪੜ੍ਹੀ ਹੋਊਗੀ ਤਾਂ ਖਾਲਸਾ ਜੀ ਅਗਲੇ ਘਰ ਜਾ ਕੇ ਉਹਨੂੰ ਸੁੱਖ ਮਿਲ ਜਾਊਗਾ, ਕਿਉਂਕਿ ਪੜ੍ਹੇ ਲਿਖੇ ਬੱਚੇ ਦੀ ਇੱਜ਼ਤ ਜ਼ਰੂਰ ਹੁੰਦੀ ਹੈ। ਜਦੋਂ ਧੀ ਖਾਲਸਾ ਜੀ ਅਨਪੜ੍ਹ ਹੋਵੇ, ਕਿਸੇ ਗੱਲ ਦੀ ਸਮਝ ਨਾ ਹੋਵੇ, ਫਿਰ ਅਗਲੇ ਘਰ ਜਾ ਕੇ ਜਲੀਲ ਹੁੰਦੀ ਆ। ਦਾਸ ਨੇ ਅੱਖਾਂ ਨਾਲ ਵੇਖਿਆ ਹੈ। ਅਤੇ ਮੈਂ ਚਾਹੁੰਦਾ ਹਾਂ ਆਪਾਂ ਰਲ ਮਿਲ ਕੇ ਗੁਰਮੁਖੋ ਸੇਵਾ ਕਰੀਏ। ਅਤੇ ਦਾਸ ਕੋਲੇ ਸੋਲਾਂ ਸਤਾਰਾਂ ਬੱਚੇ ਨੇ, ਅਤੇ ਉਹਨਾਂ ਦੇ ਵਿੱਚੋਂ ਖਾਲਸਾ ਜੀ ਉਹਨਾਂ ਦੀ ਸਾਰੀ ਫੀਸ ਟੋਟਲ ਜੋ ਖਰਚਾ ਬਣਾਇਆ ਮਾਰਚ ਤੱਕ ਦਾ, ਦੋ ਹਜ਼ਾਰ ਛੱਬੀ ਤੱਕ ਮਾਰਚ ਦਾ ਖ ਜਿਹੜਾ ਖਰਚਾ ਉਹਨਾਂ ਨੇ ਦੱਸਿਆ ਸੀ ਕਿ ਖਾਲਸਾ ਜੀ ਪੌਣੇ ਕੁ ਚਾਰ ਲੱਖ ਰੁਪਈਆ ਸਾਰਾ ਬਣਦਾ। ਅਤੇ ਮੈਂ ਉਹਦੀ ਉਹਨਾਂ ਦੀਆਂ ਤੁਹਾਨੂੰ ਉਹ ਵੀ ਭੇਜ ਦੇਵਾਂਗਾ, ਜਿਹੜੀਆਂ ਸਲਿੱਪਾਂ ਨੇ ਉਹ ਵੀ ਸ਼ੋਅ ਆਪਾਂ ਕਰਾਂਗੇ ਬੱਚਿਆਂ ਦੇ ਨਾਂ ਲਿਖ ਕੇ। ਇਹ ਇੱਕ ਸਕੂਲ ਦੇ ਵਿੱਚ ਹੀ ਸਤਾਰਾਂ ਅਠਾਰਾਂ ਬੱਚੇ ਨੇ ਜਿਹੜੇ ਫੀਸ ਨਹੀਂ ਦੇ ਸਕਦੇ, ਅੱਗੇ ਪੜ੍ਹਨ ਤੋਂ ਇਨਕਾਰੀ ਨੇ ਵੀ ਨਹੀਂ ਪੜ੍ਹ ਸਕਦੇ ਅਸੀਂ। ਪਰ ਦਾਸ ਨੇ ਇਹ ਕਿਹਾ ਵੀ ਧੀਆਂ ਜਿਹੜੀਆਂ ਉਹ ਜ਼ਰੂਰ ਪੜ੍ਹ ਜਾਣ। ਅਤੇ ਮਹਾਰਾਜ ਦੀ ਕਿਰਪਾ ਸਦਕਾ ਖਾਲਸਾ ਜੀ ਇੰਨਾ ਕੁ ਖਰਚਾ ਅਤੇ ਮੈਂ ਅੱਸੀ ਹਜ਼ਾਰ ਰੁਪਈਆ ਮੇਰੇ ਕੋਲ ਸੀ, ਅਤੇ ਆਪਾਂ ਪਰਸੋਂ ਦੇ ਕੇ ਆਏ ਹਾਂ, ਪਤਾ ਨਹੀਂ ਚੌਵੀ ਤਰੀਕ ਤੇਈ ਤਰੀਕ ਨੂੰ ਜਿੰਨੀ ਨੂੰ ਵੀ ਉੱਥੇ ਉਹ ਸਲਿੱਪਾਂ ਦੇ ਉੱਤੇ ਲਿਖਿਆ ਸੀ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਸਲਿੱਪਾਂ ਮੈਨੂੰ ਦੇ ਦਿਓ, ਮੈਂ ਸੰਗਤ ਨੂੰ ਸਾਂਝੀਆਂ ਕਰ ਦੂੰਗਾ, ਭਰ ਦਿਓ ਤੁਸੀਂ। ਉਹ ਭਰਦੇ ਨਹੀਂ ਸੀ ਕਿਉਂਕਿ ਉਦੋਂ ਹੀ ਕੱਟੀਆਂ ਜਾਂਦੀਆਂ ਜਦੋਂ ਖਾਲਸਾ ਜੀ ਫੀਸ ਦਈਏ। ਅਤੇ ਦਾਸ ਨੇ ਕਿਹਾ ਸੀ ਵੀ ਤੁਸੀਂ ਭਰ ਦਿਓ, ਕੋਈ ਗੱਲ ਨਹੀਂ, ਮੈਂ ਜ਼ਰੂਰ ਕੋਸ਼ਿਸ਼ ਕਰਕੇ ਭੇਜਾਂਗਾ ਮਾਇਆ, ਅਸੀਂ ਮਦਦ ਕਰਾਂਗੇ। ਉਹ ਭਰਦੇ ਨਹੀਂ ਸੀ, ਪਰ ਫਿਰ ਵੀ ਉਹਨਾਂ ਕੋਲੋਂ ਖਾਲਸਾ ਜੀ ਮੈਂ ਉਹ ਸਰੀ ਜਿਹੜੀਆਂ ਸਲਿੱਪਾਂ ਹੁੰਦੀਆਂ ਭਰਾ ਲਈਆਂ, ਕਈ ਮੇਰੇ ਕੋਲ ਪਈਆਂ, ਮੈਂ ਫੋਟੋਆਂ ਸਾਂਝੀਆਂ ਕਰ ਦੇਵਾਂਗਾ। ਜੇ ਕੋਈ ਗੁਰਮੁਖ ਸੇਵਾ ਕਰਨੀ ਚਾਹਵੇ ਤਿਲ ਫੁੱਲ ਭੇਟਾ ਕਰਕੇ, ਮੈਂ ਨਹੀਂ ਕਹਿੰਦਾ ਭਾਈ ਸਾਰੀ ਕਰੋ, ਜਿਹੜਾ ਕੋਈ ਜਿੰਨੇ ਜੋਗਾ ਹੈ ਅਤੇ ਜ਼ਰੂਰ ਸੇਵਾ ਕਰਿਓ। ਗਾਂਹ ਆਪਣੇ ਰਿਸ਼ਤੇਦਾਰਾਂ ਨੂੰ ਕਹਿ ਕੇ ਜਿਹੜੇ ਦਸਵੰਧ ਕੱਢਦੇ ਨੇ ਗੁਰਮੁਖ, ਉਹਨਾਂ ਨੂੰ ਜ਼ਰੂਰ ਬੇਨਤੀ ਕਰਿਓ। ਫਿਰ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਥੋੜ੍ਹਾ ਜਿਹਾ ਪਾਣੀ ਕਈ ਜਗ੍ਹਾ ਖਲੋਤਾ, ਆਪਾਂ ਇੱਕ ਵਾਰ ਜਾ ਕੇ ਵੇਖਣਾ ਕੋਈ ਗੁਰਸਿੱਖ ਜਿਹੜੇ ਨੇ ਗੁਰਮੁਖ ਪਿਆਰੇ ਅੰਮ੍ਰਿਤਧਾਰੀ ਜਾਂ ਜਿਹੜੇ ਗ੍ਰੰਥੀ ਸਿੰਘ ਨੇ, ਉਹਨਾਂ ਦੇ ਖਾਲਸਾ ਜੀ ਬਹੁਤ ਅਲੋਪ ਹੋ ਜਾਣਾ। ਬਹੁਤ ਦੁਨੀਆ ਸੇਵਾ ਕਰਨ ਡਈ ਆ, ਪਰ ਖਾਲਸਾ ਜੀ ਸਾਰਿਆਂ ਤੱਕ ਕਿਸੇ ਦੀ ਪਹੁੰਚ ਨਹੀਂ ਆ। ਮੈਂ ਨਹੀਂ ਕਹਿੰਦਾ ਸਾਰੇ, ਜਿਨ੍ਹਾਂ ਨੇ ਤਿਲ ਫੁੱਲ ਚਾਹੇ ਕੋਈ ਖਾ ਗਿਆ ਚਾਹੇ ਕੋਈ ਲਾ ਗਿਆ, ਫਿਰ ਵੀ ਵੱਡੀ ਗੱਲ ਹੈ ਕੋਈ ਉੱਥੇ ਪਹੁੰਚਿਆ। ਮਹਾਰਾਜ ਪੰਜਾਬ ਨੂੰ ਚੜ੍ਹਦੀ ਕਲਾ ਬਖਸ਼ੇ, ਜਿਹੜੇ ਸੇਵਾ ਕਰਦੇ ਉਹਨਾਂ ਨੂੰ ਵੀ ਬਖਸ਼ਣ। ਅਤੇ ਆਪਾਂ ਖਾਲਸਾ ਜੀ ਮਹਾਰਾਜ ਕਿਰਪਾ ਕਰਨ, ਜਿੰਨੀ ਕੁ ਦਾਸ ਕੋਲੇ ਸੇਵਾ ਹੁੰਦੀ ਹੈ ਓਨੀ ਕੁ ਜ਼ਰੂਰ ਕਰੇਗਾ। ਜੇ ਕਿਸੇ ਨੇ ਸੇਵਾ ਕਰਨੀ ਹੋਵੇ ਤਾਂ ਜ਼ਰੂਰ ਦਾਸ ਨਾਲ ਕੰਟੈਕਟ ਕਰ ਲਿਓ, ਅਤੇ ਨਹੀਂ ਤਾਂ ਸਕੂਲ ਨਾਲ ਵੀ ਮੈਂ ਕਰਵਾ ਦਾਂਗਾ ਜੇ ਸਿੱਧੀ ਕਿਸੇ ਨੇ ਫੀਸ ਪਾਉਣੀ ਹੋਵੇ। ਅਤੇ ਬਸ ਮੈਨੂੰ ਜਾਣਾ ਪੈਂਦਾ ਅਤੇ ਹੋਰ ਕੋਈ ਗੱਲ ਨਹੀਂ। ਬਾਕੀ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ। ਹੁਣ ਲਗਾਤਾਰ ਖਾਲਸਾ ਜੀ ਵੀਡੀਓ ਪਾਵਾਂਗੇ ਅਤੇ ਇੱਕ ਥੋੜ੍ਹੇ ਬਹੁਤੇ ਰੁਝਾਨ ਕਰਕੇ ਕੰਮਾਂ। ਕੱਲ੍ਹ ਦਾਸ ਸਕੂਲੇ ਗਿਆ ਸੀ ਉਹਨਾਂ ਦੇ ਬੱਚਿਆਂ ਦੇ, ਫਿਰ ਘਰਾਂ 'ਚ ਵੀ ਗਿਆ, ਇਸ ਕਰਕੇ ਕੱਲ੍ਹ ਬਹੁਤ ਲੇਟ ਹੋ ਕੇ ਵੀਡੀਓ ਨਹੀਂ ਪਾਈ ਗਈ। ਤੇ ਮਹਾਰਾਜ ਚੜ੍ਹਦੀ ਕਲਾ ਸਾਰਿਆਂ ਨੂੰ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।